ਉਹੀ ਹਾਲ ਪੰਥ ਦਾ ਹੋਇਆ।
ਹੂੰ
ਪੰਥ ਦੀ ਰਾਜਨੀਤੀ ਜਥੇਬੰਦੀ ਹੈ ਇਹ।
ਹੂੰ
ਇਹ ਡਿਊਟੀ ਬਣਦੀ ਹੈ ਫਿਰ ਕਿ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਕੇ ਉਹਦੀ ਜਿੱਦ ਲੜਾਈ ਲੜੇ।
ਸ਼੍ਰੋਮਣੀ ਅਕਾਲੀ ਦਲ ਸੰਯੁਕਤ ਜਿਹੜਾ ਹੈ ਉਹ ਹੁਣ ਪਾਰਟੀ ਖੜੀ ਰਹੇਗੀ, ਉਹ ਆਪਣੇ ਆਪ ਦੇ ਵਿੱਚ ਹੁਣ ਵਿੱਚ ਮਰਜ ਹੋ ਕੇ ਇੱਕ ਸ਼੍ਰੋ ਜੀ ਜੀ ਜੀ
ਤਾਂ ਮਰਜ਼ੀ ਮਰਜ਼ੀ ਹੋ ਗਈ ਹੁਣ ਤਾਂ, ਹੁਣ ਤਾਂ ਮਰਜ਼ ਹੋ ਗਈ ਉਹਦੀ।
ਜੀ ਜੀ
ਉਹਦੇ ਤੈਅ ਸੀਗਾ ਵੀ ਸਾਰੇ ਵਰਕਰ ਤੁਹਾਡੇ ਐਡਜਸਟ ਹੋ ਜਾਣਗੇ, ਕੋਈ ਸਾਰੇ ਬੰਦਿਆਂ ਨੂੰ ਸਾਡੇ ਇੱਕੋ ਜਿਹੀ ਰੱਖਾਂਗੇ ਸਭ ਨੂੰ, ਤੇ ਉਹੀ ਉਹੀ ਹੋਰ ਕੋਈ ਖਾਸ ਗੱਲ ਨਹੀਂ ਸੀ
ਹਾਂਜੀ ਜੀ
ਕਿ ਇੱਕ ਪਾਰਟੀ ਪਰਿਵਾਰ ਕੋਲ ਇੱਕ ਅਹੁਦਾ ਰਹਿਣਾ ਚਾਹੀਦਾ, ਪਰ ਇਹ ਪਾਰਟੀ ਬੈਠ ਕੇ ਕਰੂਗੀ ਫੈਸਲਾ।
ਜੀ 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 ਤੇ ਹੁਣ ਤੁਸੀਂ ਖੁਸ਼ ਹੋ ਜੀ? ਦੁਬਾਰਾ ਤੋਂ ਰਲੇਵਾ ਹੋ ਗਿਆ, ਕਾਫੀ ਤੁਹਾਨੂੰ ਲੱਗਦਾ ਵੀ ਤੁਹਾਡੀ ਤੁਹਾਨੂੰ ਵੀ ਮਜ਼ਬੂਤੀ ਮਿਲੇਗੀ, ਸ਼੍ਰੋਮਣੀ ਅਕਾਲੀ ਦਲ ਨੂੰ ਵੀ ਮਜ਼ਬੂਤੀ?
ਜਿੱਦਣ ਇਹਨੇ ਮਾਫੀ ਮੰਗੀ ਉਸ ਤੋਂ ਬਾਅਦ ਕਮੇਟੀ ਬਣਾਈ, ਕਮੇਟੀ ਗਈ ਸਾਰੇ ਵਰਕਰਾਂ ਕੋਲੇ, ਉਹਨਾਂ 'ਚ ਮੈਜੋਰਟੀ ਨੇ ਗੱਲ ਕਹੀ ਕਿ ਸਾਨੂੰ ਇਕੱਠੇ ਹੋਣਾ ਚਾਹੀਦਾ।
ਹੂੰ D five channel Punjabi ਇਸ ਟਾਈਮ ਅਸੀਂ Dhindsa ਜੀ ਦੇ ਘਰ ਬੈਠੇ ਹਾਂ, Sukhdev Singh Dhindsa ਜੀ ਦੇ, ਜਿਹੜੇ ਕਿ ਅਕਾਲੀ ਦਲ ਸੰਯੁਕਤ ਜਿਹੜੀ ਇੱਕ ਪਾਰਟੀ ਸੀਗੀ ਉਹਦੇ ਪ੍ਰਧਾਨ ਸੀਗੇ, ਪਰ ਅੱਜ ਉਹਨਾਂ ਦੀ ਪਾਰਟੀ ਨੇ ਰਲੇਵਾਂ ਕੀਤਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਔਰ Sukhbir Badal ਖੁਦ ਉਹਨਾਂ ਦੇ ਘਰ ਆਏ, ਮਜੀਠੀਆ ਵੀ ਦਿਖੇ, ਹੋਰ ਸਾਰੇ ਆਗੂ, ਅਕਾਲੀ ਆਗੂ ਚੰਦੂ ਮਾਜਰਾ ਸਾਰੇ ਇੱਥੇ ਦਿਖੇ ਔਰ ਉਹਨਾਂ ਨੇ ਆ ਕੇ ਉਹਨਾਂ ਦੇ ਘਰ ਇੱਕ ਬਹੁਤ ਹੀ ਮਿੱਠੀ ਜੀ ਪਿਆਰੀ ਜੀ ਪਾਰਟੀ ਸੀਗੀ ਤੇ ਉੱਥੇ ਬੈਠੇ ਔਰ ਗੱਲਬਾਤ ਕੀਤੀ, ਪ੍ਰੈਸ ਕਾਨਫਰੰਸ ਕੀਤੀ ਜੀ। ਉਹਨਾਂ ਨੇ ਕਿਹਾ ਕਿ ਅਸੀਂ ਰਲੇਵਾਂ ਕਰ ਰਹੇ ਹਾਂ ਦੁਬਾਰਾ ਤੋਂ ਔਰ Sukhbir Badal ਨੇ ਖੁਦ ਬੜੇ ਠਰਮੇ ਦੇ ਨਾਲ ਕਿਹਾ ਕਿ ਤੁਸੀਂ ਸਾਡੇ ਸਰਪ੍ਰਸਤ ਦੀ ਤਰ੍ਹਾਂ ਆਓ, ਜਿਵੇਂ ਵੱਡੇ ਬਾਦਲ ਸਾਹਿਬ ਸੀਗੇ ਉਹਨਾਂ ਦੇ ਨਾਲ ਤੁਸੀਂ ਉਹਨਾਂ ਦੇ ਹਾਣੀ ਹੋ ਤੇ ਮੈਂ ਤੁਹਾਨੂੰ ਇਸ ਚੀਜ਼ ਦੀ ਬੇਨਤੀ ਕਰਦਾ ਕਿ ਤੁਸੀਂ ਸਾਡੇ ਸਰਪ੍ਰਸਤ ਬਣ ਕੇ ਸਾਡੀ ਪਾਰਟੀ ਦੇ ਵਿੱਚ ਰਲੇਵਾਂ ਕਰੋ। ਮੁਬਾਰਕਾਂ ਪਹਿਲੇ ਤਾਂ ਤੁਹਾਨੂੰ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਜ ਫਿਰ ਰਲੇਵਾਂ ਹੋਇਆ ਤੇ ਤੁਹਾਨੂੰ ਬਾਦਲ ਸਾਹਿਬ ਖੁਦ Sukhbir Badal ਆਏ ਮਿਲਣ ਜਿਸ ਤਰੀਕੇ ਦੇ ਨਾਲ, ਤੇ ਜਿਹੜੇ ਗਿਲੇ ਸ਼ਿਕਵੇ ਸੀ ਉਹ ਸਾਰੇ ਹੁਣ ਖਤਮ ਹੋ ਗਏ?
ਦੇਖੋ, ਦੋ ਹਿੱਤ ਸਾਡੇ ਲਈ ਬਹੁਤ ਜ਼ਰੂਰੀ ਨੇ ਜਿਹੜੇ ਲਈ ਅਸੀਂ ਕੀਤਾ, ਉਹ ਹੈਗਾ ਇੱਕ ਪੰਥ ਦਾ ਤੇ ਇੱਕ ਪੰਜਾਬ ਦਾ।
ਜੀ
ਪੰਥ ਔਰ ਪੰਜਾਬ ਦੀ, ਪੰਜਾਬ 'ਚ ਜੋ ਹਾਲਤ ਤੁਸੀਂ ਦੇਖ ਹੀ ਰਹੇ ਹੋ, ਉਹੀ ਹਾਲ ਪੰਥ ਦਾ ਹੋਇਆ।
ਜੀ ਹੂੰ
ਪੰਥ ਦੀ ਰਾਜਨੀਤੀ ਜਥੇਬੰਦੀ ਹੈ ਇਹ।
ਹੂੰ
ਇਹ ਡਿਊਟੀ ਬਣਦੀ ਹੈ ਫਿਰ ਕਿ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਕੇ ਉਹਦੀ ਜਿੱਦ ਲੜਾਈ ਲੜੇ।
ਜੀ
ਅਸੀਂ ਦੁਬਾਰਾ ਖੜਾ ਕਰਨ ਲਈ ਪੰਥ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਪੰਜਾਬ ਨੂੰ ਦੁਬਾਰਾ ਉਹਨਾਂ ਲੀਹਾਂ 'ਤੇ ਲਿਆਉਣ ਲਈ ਯਤਨ ਕਰਾਂਗੇ, ਅਸੀਂ ਇਕੱਠੇ ਹੋ ਕੇ ਲੜੀਏ।
ਜੀ Dhindsa ਸਾਹਿਬ, ਇਹ ਮਰਜਿੰਗ ਕਿਵੇਂ ਦੀ ਹੋਈ ਹੈ, ਜਿਹੜਾ ਰਲੇਵਾ ਹੋਇਆ ਹੈ, ਇਸ ਰਲੇਵੇ ਨੂੰ ਕਿਵੇਂ ਦੇਖੀਏ? ਹੁਣ ਫਿਰ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਜਿਹੜਾ ਹੈ ਉਹ ਹੁਣ ਪਾਰਟੀ ਖੜੀ ਰਹੇਗੀ, ਉਹ ਆਪਣੇ ਆਪ ਦੇ ਵਿੱਚ ਹੁਣ ਵਿੱਚ ਮਰਜ ਹੋ ਕੇ ਇੱਕ ਸ਼੍ਰੋ ਜੀ ਜੀ ਜੀ
ਉਹ ਤਾਂ ਮਰਜ਼ੀ ਮਰਜ਼ੀ ਹੋ ਗਈ ਹੁਣ ਤਾਂ, ਹੁਣ ਤਾਂ ਮਰਜ ਹੋ ਗਈ ਉਹਦੇ।
ਜੀ ਜੀ ਤੇ ਜਿੱਥੋਂ ਤੱਕ ਹੁਣ ਹੈਗਾ, ਅੱਗੇ ਕਿਵੇਂ ਦਾ ਤੁਹਾਡਾ ਰਹੇਗਾ? ਕਿਉਂਕਿ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਜਿਸ ਤਰੀਕੇ ਦੇ ਨਾਲ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ ਅਕਾਲੀ ਦਲ ਨੇ ਕੱਢੀ ਔਰ ਬਾਰ-ਬਾਰ ਕਿਹਾ ਜਾ ਰਿਹਾ ਸੀਗਾ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਹਜੇ ਬੈਕਫੁੱਟ ਤੇ ਹੈਗਾ ਜੀ, ਉਹ ਹਾਸ਼ੀਏ ਤੇ ਚਲੇਗੀ ਗੱਲ ਹੈ, ਪਰ ਸਭ ਕੁਝ ਪਿਛਲੇ ਦਿਨਾਂ 'ਚ ਪਰ ਦੇਖਿਆ ਬੜੀ ਸਰਗਰਮੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਯਾਤਰਾ ਕੱਢੀ ਹੈ। ਉਹਦੇ ਬਾਅਦ ਜਿਸ ਤਰੀਕੇ ਦਾ ਹੁਣ ਵਿਧਾਨ ਸੌਰੀ ਲੋਕ ਸਭਾ ਦੀਆਂ ਚੋਣਾਂ ਕੋਲ ਆ ਰਹੀਆਂ ਨੇ, ਤੇ ਕਿੱਦਾਂ ਦਾ ਸਿਨੈਰੀਓ ਰਹੇਗਾ, ਕਿਸ ਤਰੀਕੇ ਦੇ ਕੰਮਕਾਜ ਦਾ ਤਰੀਕਾ ਹੋਏ?
ਦੇਖੋ, ਅੱਜ ਅੱਜ ਨਹੀਂ, ਅੱਜ ਕੁਛ ਨਹੀਂ ਕਿਹਾ ਜਾ ਸਕਦਾ, ਨਾ ਹੀ ਅਸੀਂ ਅੱਜ ਇਸ ਤੇ ਕੋਈ ਵਿਚਾਰ ਕੀਤੀ ਅੱਜ ਤੱਕ।
ਜੀ।
ਔਰ ਕੌਣ ਕੈਂਡੀਡੇਟ ਹੋਵੇਗਾ, ਕਿਸੇ ਸਮਝੌਤਾ ਹੋਏਗਾ ਕਿ ਨਹੀਂ ਹੋਏਗਾ, ਕਿਸੇ ਪਾਰਟੀ ਨਾਲ ਕੋਈ ਸਮਝੌਤਾ ਵੀ ਨਹੀਂ ਹੈ।
ਜੀ ਜੀ ਜੀ
ਇਸ ਕਰਕੇ ਉਹ ਤਾਂ ਅੱਜ ਦੀ ਗੱਲ ਕਰਨਾ, ਅੱਜ ਦਾ ਕੁਛ ਕਰਨਾ ਉਹਦੇ ਲਈ ਮੁਸ਼ਕਿਲ ਹੋਏਗਾ।
ਜਿਹੜੀ ਕੱਲ ਮੀਟਿੰਗ ਹੋਈ ਸੀਗੀ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮੀਟਿੰਗ ਚੱਲੀ ਹੈ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦੇ ਉੱਪਰ ਗੱਲਬਾਤ ਹੋਈ, ਜ਼ਿਆਦਾ ਅੰਦਰਲੀ ਜਿਹੜੀ ਸੀਗੀ ਕੋਈ ਗੱਲ?
ਨਹੀਂ, ਉਹਦੇ 'ਚ ਉਹਦੇ 'ਚ ਤਾਂ ਇਹ ਸੀਗਾ ਵੀ ਸਾਰੇ ਵਰਕਰ ਤੁਹਾਡੇ ਐਡਜਸਟ ਹੋ ਜਾਣਗੇ, ਕੋਈ ਸਾਰੇ ਬੰਦਿਆਂ ਨੂੰ ਸਾਡੇ ਇੱਕੋ ਜਿਹੀ ਰੱਖਾਂਗੇ ਸਭ ਨੂੰ, ਤੇ ਉਹੀ ਉਹੀ ਹੋਰ ਕੋਈ ਖਾਸ ਗੱਲ ਨਹੀਂ ਸੀ।
ਹਾਂਜੀ ਜੀ। ਪਰ ਤੁਹਾਡੇ ਮਨ 'ਚ ਕਿਤੇ ਨਾ ਕਿਤੇ ਸੀ ਕਿ ਜੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪ੍ਰਧਾਨਗੀ ਹੈਗੀ ਉਹ ਕਦੀ ਇੱਕ ਪਰਿਵਾਰ ਇੱਕ ਬੰਦੇ ਕੋਲ ਨਾ ਰਵੇ, ਉਹਨੂੰ ਖੁੱਲਾ ਕਰ ਦੇਣਾ ਚਾਹੀਦਾ, ਉਹ ਸਾਰੀਆਂ ਗੱਲਾਂ ਹੁਣ।
ਉਹ ਤਾਂ ਉਹ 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 ਅਸੀਂ ਉਹ ਅਸੀਂ ਫੇਰ ਰੱਖਾਂਗੇ। ਇਹ ਇਹ ਵੀ ਗੱਲ ਅਸੀਂ ਵਿੱਚ ਕਰਾਂਗੇ ਕਿ ਇੱਕ ਪਾਰਟੀ ਪਰਿਵਾਰ ਕੋਲ ਇੱਕ ਅਹੁਦਾ ਰਹਿਣਾ ਚਾਹੀਦਾ, ਪਰ ਇਹ ਪਾਰਟੀ ਬੈਠ ਕੇ ਕਰੂਗੀ ਫੈਸਲਾ।
ਜੀ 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 ਜਿਹੜੀ ਭਾਰਤੀ ਜਨਤਾ ਪਾਰਟੀ ਦੇ ਨਾਲ ਰਲੇਵੇਂ ਦੀ ਵੀ ਗੱਲ ਹੋ ਰਹੀ ਸੀ, ਅਲਾਈਅੰਸ ਦੀ ਗੱਲ ਹੁੰਦੀ ਸੀ।
ਕਿਉਂਕਿ ਮੈਂ ਜੋ ਮੈਨੂੰ ਸੁਖਬੀਰ ਸਿੰਘ ਨੇ ਦੱਸਿਆ ਸੀ ਕਿ ਜੇ ਮੈਂ ਕਰਤਾ ਸੀ ਇਹ ਕਿ ਠੀਕ ਹੈ, ਇਹ ਫੈਸਲਾ ਕਰਤਾ ਕਿ ਇੱਕ ਪਾਰਟੀ ਇੱਕੋ ਹੀ ਜੀ ਲੜੂਗਾ, ਕਦੋਂ ਉਸ ਤੋਂ ਬਾਅਦ ਸਾਡੇ ਲੀਡਰ ਕਈ ਆ ਗਏ ਤੇ ਮੇਰਾ ਮੁੰਡਾ ਮੇਰੇ ਗਲ ਪੈਂਦਾ, ਉਹਨੂੰ ਲੜਨਾ, ਜਿਵੇਂ ਚੰਦੂਵਾਰ ਆ ਗਿਆ, ਉਹ ਦੂਜਾ ਆ ਗਿਆ ਕੀ ਜਿਹੜਾ ਲਹਿਰੇ ਤੋਂ ਨਾ ਰਾਮਪੁਰੇ ਫੂਲ ਤੋਂ ਹੈ, ਉਹ ਆ ਕੇ ਕਹਿੰਦਾ ਜੀ ਮਲੂਕੇ ਹੋਰੀ, ਹੋਰ ਕਈ ਆ ਗਏ ਜਿਨ੍ਹਾਂ ਦੇ ਬੱਚੇ ਲੜਾਈ ਲੜਨ ਨੂੰ ਫਿਰਦੇ ਆ।
ਜੀ ਜੀ ਜੀ, ਮਲੂਕਾ ਮਲੂਕਾ ਜੀ। ਜੀ
ਇਸ ਕਰਕੇ ਕਹਿੰਦਾ ਮੈਂ ਚੁੱਪ ਕਰ ਗਿਆ। ਮੈਂ ਤਾਂ ਕਹਿੰਦਾ ਪਹਿਲੇ ਹੀ ਕਰਤਾ ਸੀ, ਅਸੀਂ ਤਾਂ ਪਾਰਟੀ ਫੈਸਲਾ ਕਰ ਹੀ ਲਿਆ ਸੀ।
ਜੀ। ਅੱਜ ਕਿਸ ਤਰੀਕੇ ਦੇ ਨਾਲ ਫਿਰ ਆਏ ਤਾਂ ਕਿੱਦਾਂ ਤੁਹਾਨੂੰ ਕਿੱਦਾਂ ਦਾ ਮਾਣ ਸਨਮਾਨ ਜਿਸ ਤਰੀਕੇ ਦੇ ਨਾਲ ਦਿੱਤਾ ਉਹਨਾਂ ਨੇ, ਕੀ ਕੀ ਗੱਲਾਂ ਕਹੀਆਂ, ਕਿਹੜੀਆਂ ਗੱਲਾਂ ਨੇ ਜਿਹੜੀਆਂ ਤੁਹਾਨੂੰ ਵਾਕਈ ਲੱਗੀਆਂ?
ਨਹੀਂ, ਅੱਜ ਤਾਂ ਕੋਈ ਖਾਸ ਗੱਲ ਨਹੀਂ ਹੋਈ, ਅੱਜ ਤਾਂ ਪਾਰਟੀ ਦੀਆਂ ਗੱਲਾਂ ਕੀਤੀਆਂ।
ਹੂੰ
ਇਹ ਗੱਲ ਅਸੀਂ ਬੈਠ ਕੇ ਕਰਾਂਗੇ, ਜੇ ਅਜੇ ਤਾਂ ਕੋਈ ਸਾਡੀ ਲੰਮੀ ਚੌੜੀ ਮੀਟਿੰਗ ਨਹੀਂ ਹੋਈ।
ਜੀ ਜੀ ਪਰ ਘਰ ਆਏ ਨੇ ਤੁਹਾਡੇ, ਤੁਰ ਕੇ ਆਏ ਨੇ, ਤੁਸੀਂ ਸੈਟੀਸਫਾਈਡ ਹੋ ਵੀ ਤੁਹਾਡੇ ਘਰ ਆ ਕੇ ਉਹਨਾਂ ਨੇ ਤੁਹਾਡੇ ਨਾਲ ਇੱਥੇ ਰਲੇਵਾਂ ਕੀਤਾ, ਬਜਾਏ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਆਫਿਸ ਜਾਂਦੇ?
ਨਹੀਂ, ਮੈਂ ਉਹਨਾਂ ਦਾ ਬਜ਼ੁਰਗ ਵੀ ਆ, ਮੈਂ ਬਣਾਉਣ ਵਾਲਿਆਂ 'ਚ ਵੀ ਆ, ਮੈਂ ਪ੍ਰਪੋਜ਼ ਕਰਨ ਵਾਲਾ ਵੀ ਆ, ਅਤੇ ਸਾਡੇ ਬੱਚਿਆਂ ਦੀ ਤਰ੍ਹਾਂ ਉਹ ਹੈਗਾ। ਉਹਦੇ ਫਾਦਰ ਨਾਲ ਸਾਡੇ ਬਹੁਤ ਲੰਮਾ ਸਮਾਂ ਅਸੀਂ ਨਾਲ ਰਹੇ ਹਾਂ, ਇਸ ਕਰਕੇ ਉਹ ਤਾਂ ਉਹ ਆਏ ਸਾਡੇ, ਅਸੀਂ welcome ਕੀਤਾ ਉਹਨੂੰ।
ਜੀ, ਜਿਹੜਾ ਬੀਜੇਪੀ ਦੀ ਬਾਰ-ਬਾਰ ਗੱਲ ਚੱਲਦੀ ਹੈ, ਇਦਾਂ ਕਿਹਾ ਜਾਂਦਾ ਹੈ ਕਿ Dhindsa ਸਾਹਿਬ ਦੇ ਬੀਜੇਪੀ ਨਾਲ ਚੰਗੇ ਸੰਬੰਧ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਗੱਠਜੋੜ ਜੇ ਹੋਇਆ ਤਾਂ Dhindsa ਸਾਹਿਬ ਦਾ ਵੱਡਾ ਰੋਲ ਹੋਏਗਾ, ਕਿਉਂਕਿ ਲੋਕ ਸਭਾ ਦੇ ਵਿੱਚ ਬਿਨਾਂ ਸ਼ਾਇਦ ਬੀਜੇਪੀ ਨੂੰ ਵੀ ਇਹ ਅਹਿਸਾਸ ਹੋ ਗਿਆ ਕਿ ਜੇ ਅਕਾਲੀ ਦਲ ਦੇ ਨਾਲ ਜਾਂ ਜਿਹੜੀਆਂ ਇੱਥੇ ਜ਼ਮੀਨੀ ਪੱਧਰ ਦੀਆਂ ਜਿਹੜੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਨਾਲ ਨਾ ਹੱਥ ਨਾ ਮਿਲਾਇਆ ਤਾਂ ਨਹੀਂ ਬਣਨੀ ਗੱਲ।
ਕੋਈ ਗੱਲ ਨਹੀਂ ਹੋ ਸਕੀ, ਨਾ ਅਸੀਂ ਅਜੇ ਕਿਸੇ ਪਾਰਟੀ ਨਾਲ ਗੱਲ ਹੋਈ ਹੈ, ਨਾ ਜੇ ਫੈਸਲਾ ਹੋਇਆ ਵੀ ਕਿਹੜੀ ਪਾਰਟੀ ਨਾਲ ਹੋਣਾ, ਉਹ ਤਾਂ ਵਕਤ ਹੀ ਦੱਸੇਗਾ ਜੇ। ਜਿੰਨਾ ਚਿਰ ਕਿਸਾਨਾਂ ਦਾ ਮਸਲਾ ਹੱਲ ਨਹੀਂ ਹੁੰਦਾ, ਸ਼੍ਰੋਮਣੀ ਅਕਾਲੀ ਦਲ ਅਜੇ ਉਸ ਬਾਰੇ ਸੋਚ ਨਹੀਂ ਸਕਦਾ।
ਜੀ, ਕਿਸਾਨਾਂ ਦੇ ਮਸਲੇ ਕਰਕੇ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਰੋਕੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਤੁਹਾਨੂੰ ਲੱਗਦਾ ਹੈ ਵੀ ਇਹ ਵੀ ਤੁਸੀਂ ਕਿਤੇ ਪਾਰਟਿਸਿਪੇਟ ਕਰੋ, ਕਿਉਂਕਿ ਕਿਸਾਨਾਂ ਨੂੰ ਲੈ ਕੇ ਤੁਸੀਂ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਗੱਲ ਕਰਦੇ ਰਹੇ ਹੋ ਹਮੇਸ਼ਾ?
ਉਹ ਤਾਂ ਕੁਦਰਤੀ ਹੈ, ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਖੜੇ ਹਾਂ ਜੀ।
ਜੀ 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 ਜੀ
ਹਾਂ ਅਸੀਂ ਕਿਸਾਨੀ ਅਸੀਂ ਮੈਂ ਤਾਂ ਕਿੰਨੀ ਵਾਰੀ ਸਟੇਟਮੈਂਟ ਵੀ ਦੇ ਚੁੱਕਿਆ ਕਿ ਇਹਨਾਂ ਦੀ ਜਾਇਜ਼ ਮੰਗਾਂ ਕਿਉਂ ਨਹੀਂ ਮੰਨੀਆਂ ਜਾ ਰਹੀ, ਮੰਨੋ।
ਜੀ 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 ਜੀ। ਤੇ ਹੁਣ ਤੁਸੀਂ ਖੁਸ਼ ਹੋ ਜੀ, ਦੁਬਾਰਾ ਤੋਂ ਰਲੇਵਾ ਹੋ ਗਿਆ ਕਾਫੀ, ਤੁਹਾਨੂੰ ਲੱਗਦਾ ਵੀ ਤੁਹਾਡੀ ਤੁਹਾਨੂੰ ਵੀ ਮਜ਼ਬੂਤੀ ਮਿਲੇਗੀ, ਸ਼੍ਰੋਮਣੀ ਅਕਾਲੀ ਦਲ ਨੂੰ ਵੀ ਮਜ਼ਬੂਤੀ?
ਸਾਰੇ ਜਿੱਦਣ ਇਹਨੇ ਮਾਫੀ ਮੰਗੀ ਉਸ ਤੋਂ ਬਾਅਦ ਕਮੇਟੀ ਬਣਾਈ, ਕਮੇਟੀ ਗਈ ਸਾਰੇ ਵਰਕਰਾਂ ਕੋਲੇ, ਉਹਨਾਂ 'ਚ ਮੈਜੋਰਟੀ ਨੇ ਗੱਲ ਕਹੀ ਕਿ ਸਾਨੂੰ ਇਕੱਠੇ ਹੋਣਾ ਚਾਹੀਦਾ।
ਹੂੰ ਜੀ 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 ਜੀ। ਤੇ ਬਾਕੀ ਜਿਹੜੇ ਨੇ ਵਿਛੜੇ ਸੀਗੇ, ਰੁੱਸੇ ਹੋਏ ਸੀਗੇ, ਬੀਬੀ ਜਗੀਰ ਕੌਰ ਨੇ, ਉਹ ਵੀ ਤੁਹਾਡੇ ਕੋਲ ਆਉਂਦੇ ਰਹੇ ਹੈ, ਹੋਰ ਕਈ ਲੀਡਰ ਜਿਹੜੇ ਵਿਛੜੇ ਸੀਗੇ, ਰੁੱਸੇ ਹੋਏ ਸੀ, ਉਹਨਾਂ ਨੂੰ ਵੀ ਤੁਸੀਂ ਨਾਲ ਲਾਉਣ ਦੀ ਕੋਸ਼ਿਸ਼ ਕਰੋਗੇ ਹੁਣ?
ਉਹ ਤਾਂ ਕੋਸ਼ਿਸ਼ ਹੋ ਹੀ ਰਹੀ ਹੈ ਜੀ, ਉਹ ਤਾਂ ਹੋ ਹੀ ਰਹੀ ਹੈ ਕੋਸ਼ਿਸ਼।
ਜੀ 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 ਜੀ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ।
ਇਹ ਸਾਡੇ ਨਾਲ ਸੀਗੇ Sukhdev Singh Dhindsa, ਜਿਨ੍ਹਾਂ ਦੀ ਕੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਅੱਜ ਰਲੇਵਾ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। Sukhbir Badal ਖੁਦ ਉਹਨਾਂ ਦੇ ਘਰ ਆਏ ਤੇ ਸਾਰੇ ਲੀਡਰ ਵੀ ਇੱਥੇ ਆਏ। ਇੱਕ ਪ੍ਰੈਸ ਕਾਨਫਰੰਸ ਹੋਈ, ਉਸ ਤੋਂ ਪਹਿਲੇ ਕੱਲ੍ਹ ਇੱਕ ਮੀਟਿੰਗ ਵੀ ਹੋਈ ਹੈ ਔਰ ਉਸ ਮੀਟਿੰਗ ਦੇ ਵਿੱਚ ਇਹੀ ਗੱਲਾਂ ਹੋਈਆਂ ਨੇ ਕਿ ਵੱਡੇ ਹਿੱਤਾਂ ਦੇ ਲਈ ਜਿਹੜਾ ਉਹ ਪਾਰਟੀਆਂ ਦਾ ਰਲੇਵਾ ਕਰ ਲਿੱਤਾ ਜਾਏ ਤਾਂ ਕਿ ਇੱਕ ਦੂਜੇ ਨੂੰ ਮਜ਼ਬੂਤੀ ਦਿੱਤੀ ਜਾਏ। ਜਿੱਥੋਂ ਤੱਕ ਹੋ ਸਕੇ ਖੇਤਰੀ ਪਾਰਟੀ ਚਾਹੇ ਸ਼੍ਰੋਮਣੀ ਅਕਾਲੀ ਦਲ ਹੈਗੀ ਹੈ, ਪਰ ਜ਼ਮੀਨ ਤੇ ਉਹਦਾ ਜਿਹੜਾ ਕੈਡਰ ਹੈਗਾ ਉਹ ਹਜੇ ਵੀ ਖੜਾ ਹੈ, ਜਿਸ ਨੂੰ ਲੈ ਕੇ ਕਿ ਕਿਤੇ ਨਾ ਕਿਤੇ ਲੱਗਦਾ ਹੈ, ਚਾਹੇ ਕਿਹਾ ਜਾਂਦਾ ਰਿਹਾ ਪਿਛਲੇ ਦਿਨੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਹਾਸ਼ੀਏ ਤੇ ਚਲੀ ਗਈ, ਪਰ ਬਾਵਜੂਦ ਉਸ ਦੇ ਕਿਤੇ ਨਾ ਕਿਤੇ ਖੇਤਰੀ ਪਾਰਟੀ ਹੋਣ ਦੇ ਨਾਤੇ ਉਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਹਿੱਤਾਂ ਦੀ ਜੇ ਕੋਈ ਪਾਰਟੀ ਗੱਲ ਕਰ ਸਕਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦੀ ਹੈ। ਤੇ ਉਸੇ ਤਰੀਕੇ ਦੇ ਨਾਲ ਕਿਉਂਕਿ ਜਿਵੇਂ Dhindsa ਸਾਹਿਬ ਨੇ ਕਿਹਾ ਕਿ ਉਹ ਸਿਰਫ ਪਾਰਟੀ ਦੇ ਵਿੱਚ ਬਹੁਤ ਮਜ਼ਬੂਤੀ ਦੇ ਨਾਲ ਰਹੇ ਔਰ ਬਹੁਤ ਅਹਿਮ ਉਹਨਾਂ ਦਾ ਰੋਲ ਰਿਹਾ, ਔਰ ਖਾਸ ਕਰਕੇ ਵੱਡੇ ਬਾਦਲ ਨੇ ਉਹਨਾਂ ਦੇ ਹਾਣੀ ਨੇ, ਔਰ Sukhbir Badal ਨੇ ਵੀ ਅੱਜ ਇਹ ਗੱਲ ਕਹੀ ਕਿ ਤੁਸੀਂ ਸਾਡੇ ਪਿਤਾ ਦੇ ਜਾਂ ਵੱਡੇ ਬਾਦਲ ਸਾਹਿਬ ਦੇ ਤੁਸੀਂ ਹਾਣੀ ਰਹੇ ਹੋ, ਤਾਂ ਤੁਸੀਂ ਸਾਡੇ ਸਰਪ੍ਰਸਤ ਹੋ ਕੇ ਜਿਹੜੀ ਹੈ ਸਾਡੀ ਪਾਰਟੀ ਦੇ ਵਿੱਚ ਸ਼ਿਰਕਤ ਕਰੋ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।